ਹਾਂਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਡੇਅਰੀ ਫਾਰਮ ਦੇ ਇਸ YouTube channel ਤੇ। ਅੱਜ ਦੀ ਵੀਡੀਓ ਕਵਰ ਕਰਨ ਜਾ ਰਹੇ ਹਾਂ ਪਿੰਡ ਮੌੜ ਕਲਾਂ, ਜ਼ਿਲ੍ਹਾ ਬਠਿੰਡਾ। ਇਹ ਪਿੰਡ ਮਾਨਸਾ ਤੋਂ ਵੀਹ ਕਿਲੋਮੀਟਰ ਅਤੇ ਬਠਿੰਡੇ ਤੋਂ ਪੈਂਤੀ ਕਿਲੋਮੀਟਰ ਵਿਚਕਾਰ ਆ, ਮਾਨਸਾ ਤੇ ਬਠਿੰਡੇ ਦੇ। ਅੱਜ ਦੀ ਵੀਡੀਓ 'ਚ ਦਿਖਾਉਣ ਜਾ ਰਿਹਾ ਤੁਹਾਨੂੰ ਇੱਕ ਗੱਭਣ ਗਾਂ। ਗਾਂ ਡੱਬੀ, ਚਿੱਟੀ ਡੱਬੀ ਗਾਂ ਗੀ ਤੇ ਸੂਣ 'ਚ ਇੱਕ ਦੋ ਦਿਨ ਬਾਕੀ ਗਾਂ ਦੇ, ਇੱਕ ਦੋ ਦਿਨ ਲੈ ਜੂਗੀ ਆਰਾਮ ਨਾਲ, ਦਿੱਖ ਤੋਂ ਲੱਗ ਰਿਹਾ ਗਾਂ ਦੀ ਤੋਂ। ਤੇ ਗਾਂ ਨੇ ਜਿਹੜਾ ਲੇਵਾ ਬਹੁਤ ਹੀ ਵਧੀਆ ਤਿਆਰ ਕੀਤਾ। ਚਲੋ ਦਿਖਾ ਦਿੰਦੇ ਹਾਂ। ਚੱਲ ਦੇਖੋ, ਲੇਵੇ ਤੋਂ ਅੰਦਾਜ਼ਾ ਲਗਾ ਸਕਦੇ ਹੋ, ਪੱਚੀ ਛੱਬੀ ਲੀਟਰ ਦੁੱਧ ਦੀ ਉਮੀਦ ਲਾਈ ਜਾ ਸਕਦੀ ਹੈ ਤੋਂ। ਉੱਚੇ ਕੱਦ ਕਾਠ ਦੀ ਗਾਂ ਗੀ ਤੇ ਦੇਖਣ 'ਚ ਵੀ ਪੂਰੀ ਸੋਹਣੀ ਆ। ਦੇਖੋ, ਸੋ ਕਿਸੇ ਵੀ ਵੀਰ ਨੇ ਚੰਗੀ ਗਾਂ ਲੈਣੀ ਹੋਵੇ, ਚੰਗੇ ਦੁੱਧ ਵਾਲੀ, ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਗਾ। ਮੋਬਾਇਲ ਨੰਬਰ ਵੀਡੀਓ ਦੇ ਲਾਸਟ ਵਿੱਚ ਦਿੱਤਾ ਗਿਆ ਗਾ। ਪਿੰਡ ਮੌੜ ਕਲਾਂ, ਜੇ ਕਿਸੇ ਨੇ ਲੈਣੀ ਹੈ ਕੰਟੈਕਟ ਜ਼ਰੂਰ ਕਰੇ। ਤੇ ਇਹਦਾ ਮੁੱਲ ਹੈਗਾ ਗਾ ਪਚਾਸੀ ਹਜ਼ਾਰ, ਪੱਚੀ ਛੱਬੀ ਲੀਟਰ ਦੁੱਧ ਤੇ ਮੁੱਲ ਪਚਾਸੀ ਹਜ਼ਾਰ। ਧੰਨਵਾਦ ਜੀ।